ਸਤ ਨਾਮ ਵਾਹਿਗੁਰੂ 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 ਸਤ ਨਾਮ नाමवाහිගुර ස्यनाමवा සनावा සनावा ස्यनाමवाහිර ස्यनाමवाයිु्यनाමवाර ස्यनावासानावा ਸਤ ਨਾਮ ਵਾਹਿਗੁਰੂ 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 ਸਤ ਨਾਮ ਕਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਅੱਜ ਜਨਾਬ ਪ੍ਰਬੰਧਕ ਕੰਪਲੈਕਸ ਦੇ ਕੋਲ ਦਾਸ ਰਣਜੀਤ ਸਿੰਘ ਭੂਮਾ ਪ੍ਰਧਾਨ ਸਮਾਜ ਸਦਾ ਸੰਤਾ ਪੰਜਾਬ ਅਤੇ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਜੋ ਪਿਛਲੇ 13-14 ਸਾਲਾਂ ਤੋਂ ਅਸੀਂ ਸਾਰੇ ਹੀ ਸਮਾਜ ਸੇਵੀ ਧਾਰਮਿਕ ਮੁਖੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪੂਰੇ ਵਰਲਡ ਦੇ ਵਿੱਚ ਇੱਕ ਧਾਰਮਿਕ ਅਤੇ ਪਵਿੱਤਰ ਸਥਾਨ ਹੈ ਇਹਦੇ ਰਸਤਿਆਂ ਦੇ ਵਿੱਚ ਜੋ ਸ਼ਰਾਬ ਦੇ ਠੇਕੇ ਮੀਟ ਦੀਆਂ ਦੁਕਾਨਾਂ ਪਾਣ ਬੀੜੀ ਦੀਆਂ ਦੁਕਾਨਾਂ ਸੰਗਤਾਂ ਹਵਾਈ ਜਾ ਜਾ ਰਹੀ ਟ੍ਰੇਨਾਂ ਰਾਈ ਬੱਸਾਂ ਰਾਈ ਇਹ ਸਰਗਾਂ ਦੇ ਘਰ ਦੇ ਵਿੱਚ ਪਹੁੰਚ ਰਹੀਆਂ ਹਨ ਪਰ ਬੜੇ ਹੀ ਦੁਖੀ ਹਿਰਦੇ ਦੇ ਨਾਲ ਕਹਿਣਾ ਪੈ ਰਿਹਾ ਹੈ ਬੜੀਆਂ ਸਰਕਾਰਾਂ ਆਈਆਂ ਪਰ ਕਿਸੇ ਨੇ ਇਧਰ ਤਵੱਜੋ ਨਹੀਂ ਦਿੱਤੀ ਬਸ ਅੱਡੇ ਦੇ ਪਹਿਲਾ ਚੌਕ ਹੈ ਚੌਕ ਮਹਾ ਸਿੰਘ ਜਿੱਥੇ ਰਜਾਨਾ ਹੈ ਦਰਬਾਰ ਸਾਹਿਬ ਲੱਖ ਸੰਗਤ ਆਉਂਦੀ ਹੈ ਤੇ 40-50 ਹਜ਼ਾਰ ਬਸ ਅੱਡੇ ਚੌਕ ਮਹਾ ਸਿੰਘ ਖਾਣੀ ਪ੍ਰਵੇਸ਼ ਕਰਦੀ ਹੈ ਉਥੇ ਲਿਖਿਆ ਏਸੀ ਬਾਰ ਚਿਕਨ ਚਿਲੀ ਬੀਰ ਬਾਰ ਤੇ ਦੋ ਸ਼ਰਾਬ ਦੇ ਠੇਕੇ ਪਾਣ ਬੀੜੀ ਦੀਆਂ ਦੁਕਾਨਾਂ ਸੰਗਤਾਂ ਦੀ ਸਰਦਾਂ ਨੂੰ ਛੱਟ ਮਾਰੀਆਂ ਹਨ ਤੇ ਹਾਲਗੇਟ ਤੇ ਲਿਖਿਆ ਅੰਮ੍ਰਿਤਸਰ ਸਿਫਤੀ ਦਾ ਘਰ ਬੋਰਡ ਬਣਾਇਆ ਹੋਇਆ ਹੈ ਅੰਮ੍ਰਿਤਸਰ ਸਿਫਤੀ ਦਾ ਘਰ ਤੇ ਨਾਲ ਹੀ ਮੱਸੀ ਮੰਡੀ ਦਾ ਬਾਜ਼ਾਰ ਦੀ ਸਮੈਲ ਆ ਰਹੀ ਆ ਤੇ ਜੇ ਪਾਸੇ ਥਾਣਾ ਬੀਡ ਵਿਜੀਨ ਥਾਣੀ ਕਈ ਆਲੇ ਬਾਜ਼ਾਰ ਨੂੰ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਨੂੰ ਸਰਾਵਾਂ ਨੂੰ ਦਰਬਾਰ ਸਾਹਿਬ ਨੂੰ ਰਸਤਾ ਹੈ ਤਨਤਨ ਬਾਬਾ ਦੀਪ ਸਿੰਘ ਨੂੰ ਰਸਤਾ ਹੈ ਉਥੇ ਲਿਖਿਆ ਕਈ ਆਲੇ ਬਾਜ਼ਾਰ ਤੋਂ ਪਹਿਲਾਂ ਵੀ ਡੂਜਣ ਥਾਣੇ ਲੱਗੇ ਬਿੱਲਾ ਮੀਟ ਵਾਲਾ ਰਾਜੂ ਮੀਟ ਵਾਲਾ ਜਨਤਾ ਮੀਟ ਵਾਲਾ ਹਲਾਲ ਮੀਟ ਵਾਲਾ ਭਾਈ ਸਾਹਿਬ ਮੀਟ ਵਾਲਾ ਅਨੇਕਾਂ ਹੀ ਦੁਕਾਨਾਂ ਜਿਹੜੀਆਂ ਸਾਡੇ ਦੁਸ਼ਟ ਲੋਕਾਂ ਨੇ ਗੁਰੂ ਰਾਮਦਾਸ ਮਹਾਰੇ ਦੇ ਘਰ ਲੱਖਾਂ ਸੰਗਤਾਂ ਦੇ ਸੁਦੇਸ਼ ਤੋਂ ਨਤਮਸਤ ਹੋ ਕੇ ਖੁਸ਼ੀਆਂ ਲੈ ਰੀਆਂ ਹਨ ਪਰ ਕੁਝ ਆਪਣਾ ਵਪਾਰ ਗੁਰੂ ਰਾਮਦਾਸ ਮਹਾਰੇ ਦੇ ਰਸਤਿਆਂ ਦੇ ਵਿੱਚ ਇਹ ਦੁਕਾਨਾਂ ਖੋਲ੍ਹ ਕੇ ਲੱਖਾਂ ਸੰਗਤਾਂ ਦੀ ਇਰਜ਼ਾਨਾਂ ਹੀ ਸਰਦਾਂ ਨੂੰ ਸੱਟ ਮਾਰ ਰਿਹਾ ਹਨ ਅਸੀਂ ਅੱਜ ਸਤਿਕਾਰਯੋਗ ਨਵੇਂ ਡੀਸੀ ਅਮਰਸਰ ਦੇ ਜੋ ਸਰਦਾਰ ਦਲਵਿੰਦਰਜੀਤ ਸਿੰਘ ਜੀ ਆਏ ਹਨ ਉਹਨਾਂ ਦਾ ਅਸੀਂ ਇੱਥੇ ਗੁਰੂ ਨਗਰੀ ਆਉਣ ਤੇ ਜਿਹੜੀ ਆ ਹਾਰਦਿਕ ਧੰਨਵਾਦ ਕਰਦੇ ਹਾਂ ਅਤੇ ਨਾਲ ਅੱਜ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਹਾਂ ਕਿ ਸਤਖੰਡ ਸ੍ਰੀ ਹਰਮੰਦਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ 4 ਤੇ 5 ਨਵੰਬਰ ਨੂੰ ਪ੍ਰਗਾਸ ਦਿਹਾੜਾ ਗੁਰੂ ਨਾਨਕ ਪਾਤਸ਼ਾਹ ਦਾ ਬੜੇ-ਬੜੇ ਪੱਧਰ ਤੇ ਮਨਾਇਆ ਜਾ ਰਿਹਾ ਹੈ ਜਿੱਤਰਾ ਮਹਾਤਮਾ ਗਾਂਧੀ ਦਾ ਡਰਾਈਡੇ ਤੇ ਜਿਹੜੀ ਆ ਛੁੱਟੀ ਸ਼ਰਾਬ ਦੇ ਠੇਕੇ ਸਾਰੇ ਪੰਜਾਬ ਚੋਂ ਬੰਦ ਕੀਤੇ ਆ ਅਸੀਂ ਮੰਗ ਕਰਦੇ ਹਾਂ ਕਿ ਅੰਮ੍ਰਿਤਸਰ ਦੀ ਧਰਤੀ ਗੁਰੂ ਨਗਰੀ ਜਿੱਥੇ ਗੁਰਨਾਨ ਨਾਮ ਪਾਤਸ਼ਾਹ ਦਾ ਗੁਰਪੁਰਬ ਰੂਟਾਂ ਦੇ ਚੱਲਣਾ ਹੈ ਸੱਚਖੰਡ ਸਿ੍ਰੀ ਹਰਮੰਦਰ ਸਾਹਿਬ ਸੰਗਤਾਂ ਨੇ ਗੁਰਨਾਨ ਨਾਮ ਪਾਤਸ਼ਾਹ ਦੇ ਦਰਸ਼ਨ ਦੇਦਾਰੇ ਕਰਕੇ ਖੁਸ਼ੀਆਂ ਲੈਣੀਆਂ ਹਨ 4 ਤੇ 5 ਨਵੰਬਰ ਨੂੰ ਜਿਹੜੇ ਆ ਸ਼ਰਾਬ ਦੇ ਠੇਕੇ ਬੰਦ ਕੀਤੇ ਜਾਣ ਅਤੇ ਪੱਕੇ ਤੌਰ ਤੇ ਚੌਕ ਮਹਾ ਸਿੰਘ ਦੇ ਵਿੱਚ ਜੋ ਸ਼ਰਾਬ ਦੇ ਠੇਕੇ ਜੋ ਸੰਗਤਾਂ ਦੀ ਸਰਦਨ ਉਰਜਾਨਾ ਅਠੇਸ ਵਿਚਾਰੇ ਹਨ ਉਥੇ ਸੁੰਦਰ ਸੁਨਹਿਰੀ ਗੇਟ ਬਣਾਇਆ ਜਾਵੇ ਤੇ ਉਥੇ ਨਾਲ ਠੰਡੇ ਜਲਦੀਆਂ ਸਬੀਲਾਂ ਲਾਈਆਂ ਜਾਣ ਮੈਂ ਇਨੀ ਇੱਕ ਬੇਨਤੀ ਅੱਜ ਡਿਪਟੀ ਕਮਿਸ਼ਨ ਨੂੰ ਮੰਗ ਪੱਤਰ ਦੇਣ ਲਈ ਜਿਹੜੀ ਆਏ ਹਾਂ ਤੇ ਅਸੀਂ ਜਿਹੜਾ ਵੀ ਡਿਪਟੀ ਕਮਿਸ਼ਨ ਇਸ ਪੁਸਤਰਤਾ ਬਹਾਲੀ ਲਈ ਜਿਹੜਾ ਲਾਗੂ ਕਰਾਏਗਾ ਅਸੀਂ ਗੁਰੂ ਰਾਮਦਾਸ ਮਹਾਰੇ ਦਾ ਨਾਂ ਲੈ ਕੇ ਇਹ ਵਚਨ ਕਰਦੇ ਹਾਂ ਕਿ ਉਹਨੂੰ ਅਸੀਂ ਸੋਨੇ ਦੇ ਮੈਡਲ ਦੇ ਨਾਲ ਸਨਮਾਨਿਤ ਕਰਾਂਗੇ ਤਾਜੋ ਕੇ ਆਉਣ ਵਾਲਾ ਵੀ ਜਿਹੜਾ ਆਈਪੀਐਸ ਅਫਸਰ ਜਿਹੜਾ ਹੈ ਗੁਰੂ ਨਗਰੀ ਦੀ ਜੋ ਸਵਰਗਾ ਦੇ ਘਰ ਦੇ ਵਿੱਚ ਰਸਤਿਆਂ ਦੇ ਵਿੱਚ ਨਰਕ ਸਰਾਬ ਦੇ ਠੇਕੇ ਮੀੜੀਆਂ ਦੁਕਾਨਾਂ ਪਾਣ ਬੀੜੀ ਦੀਆਂ ਦੁਕਾਨਾਂ ਜੇ ਕਾਂਸੀ ਹਰਦਵਾਰ ਮਥਰਾ ਜੁੱਧਿਆ ਦੇ ਵਿੱਚ ਪੁੱਤਰ ਸ਼ਹਿਰ ਹੋ ਸਕਦੇ ਹਨ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਆਪ ਜੀ ਨੇ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਬਣੀ ਤੇ ਅੰਮ੍ਰਿਤਸਰ ਨੂੰ ਪੁੱਤਰ ਸ਼ਹਿਰ ਦਾ ਦਰਜਾ ਲਾਗੂ ਕਰਾਵਾਂਗੇ ਸਾਢੇ 3 ਸਾਲ ਹੋ ਗਏ ਹਨ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਹਾਂ ਇਹ ਕੰਸੀ ਅਰਦਵਾਰ ਵਾਂਗੂ ਅੰਮ੍ਰਿਤਸਰ ਨੂੰ ਗੁਰੂ ਨਗਰੀ ਨੂੰ ਕੋਈ ਉੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਤੋਂ ਪਹਿਲਾਂ ਵੀ ਕਈ ਵਾਰੀ ਤੁਸੀਂ ਮੰਗਾ ਪੱਤਰ ਦਿੱਤੇ ਨੇ ਜਗਾ ਰੱਖੀਆਂ ਨੇ ਅੰਮ੍ਰਿਤਸਰ ਸ਼ਹਿਰ ਬਾਰੇ ਔਰ ਟਰਾਈ ਡੇ ਬਾਰੇ ਕੋਈ ਵੀ ਗੁਰਪੁਰ ਹੁੰਦਾ ਪਰ ਅਜੇ ਤੱਕ ਜਿਹੜੀ ਮੰਨੀ ਨਹੀਂ ਅਸੀਂ ਪਿਛਲੇ ਗੁਰੂ ਰਾਮਦਾਸ ਮਹਾਰਾਜ ਦੇ ਪ੍ਰਗਾਸ ਦੇ ਹੜਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇ ਕੇ ਗਏ ਸੀ ਕਿ ਪ੍ਰਗਾਸ ਦੇ ਹੜਾ ਗੁਰੂ ਰਾਮਦਾਸ ਮਹਾਰਾਜ ਤੇ ਜਿਹੜੇ ਦੋ ਦਿਨ ਸ਼ਰਾਬ ਦੇ ਠੇਕੇ ਬੰਦ ਰੱਖੇ ਜਾਣ ਅਸੀਂ ਡਿਪਟੀ ਕਮਿਸ਼ਨ ਦਾ ਧੰਨਵਾਦ ਕਰਦੇ ਹਾਂ ਕਿ ਉਸ ਦਿਨ 7 ਅਤੇ 8 ਅਕਤੂਬਰ ਨੂੰ ਜਿਹੜੀ ਆ ਗੁਰੂ ਰਾਮਦਾਸ ਮਾਰੇ ਦੇ ਗੁਰਪੁਰਬ ਤੇ ਦੋਨੇ ਦਿਨ ਸਰਾਬ ਦੇ ਠੇਕੇ ਮੀਟ ਦੀਆਂ ਦੁਕਾਨਾਂ ਜਿਹੜੀਆਂ ਬੰਦ ਰਹੀਆਂ ਅਸੀਂ ਆਉਣ ਵਾਲੇ ਸਮੇਂ ਵਿੱਚ ਹਰ ਡਿਪਟੀ ਕਮਿਸ਼ਨ ਨੂੰ ਬੇਨਤੀ ਕਰਦੇ ਹਾਂ ਭਾਵੇਂ ਹਿੰਦੂਆਂ ਦਾ ਤਿਆਰ ਹੋਵੇ ਭਾਵੇਂ ਮੁਸਲਮਾਨਾਂ ਦਾ ਭਾਵੇਂ ਸਿੱਖਾਂ ਦਾ ਕੋਈ ਵੀ ਧਾਰਮਿਕ ਇਹੋ ਜਿਹਾ ਦਿਨ ਦਿਹਾੜਾ ਆਵੇ ਉਸ ਦਿਨ ਸਰਾਬ ਦੇ ਠੇਕੇ ਮੀਟ ਦੀਆਂ ਦੁਕਾਨਾਂ ਜਿਹੜੀਆਂ ਧਾਰਮਿਕ ਆਸਤਾ ਦੇ ਲਾਗੇ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਹਰਮਨ ਸਿੰਘ ਮੱਲੀ ਸਾਊਟਾ ਮੈਨੇਜਰ ਦਰਬਾਰ ਦਾ ਅੱਜ ਮੰਗ ਪੱਤਰ ਦੇਣ ਲਈ ਪਹੁੰਚੇ ਹੋ ਵਿੱਚ ਅਸ਼ਿਆਰ ਅਰਜਾ ਦਵਾਉਣ ਲਈ ਪਹੁੰਚੇ ਸੀ ਤੇ ਇਹ ਇਹ ਬੜੇ ਚਿਰ ਤੋਂ ਜਦੋਜਾਦ ਕਰ ਰਹੇ ਸੀ ਸਾਰੇ ਹੀ ਜਦੋਜਾਦ ਕਰ ਰਹੇ ਹਾਂ ਇਸ ਕੰਮ ਬਾਰੇ ਤੇ ਜਿਹੜੀ ਸਾਡੀ ਕਾਰਪੋ ਹੈਗੇ ਆ ਇੱਕ ਮੈਨੇਜਰ ਸਾਹਿਬ ਨੇ ਇਥੋਂ ਦੇ ਮੇਅਰ ਸਾਹਿਬ ਨੇ ਉਹ ਇਥੇ ਉਹਨਾਂ ਦੇ ਹਾਊਸ ਦੇ ਵਿੱਚ ਮਤਾ ਵੀ ਪਾਸ ਕੀਤਾ ਹੋਇਆ ਹੈ ਇਹਨੂੰ ਕਹਿੰਦਾ ਪਰ ਉਹ ਲਾਗੂ ਨਹੀਂ ਕਰ ਰਹੇ ਸਲੂਨੀ ਕਮੇਟੀ ਦੇ ਵਿੱਚੋਂ ਵੀ ਅਸੀਂ ਸਾਰਿਆਂ ਨੇ ਜਾ ਕੇ ਇਹ ਮਤਾ ਪਾਸ ਕਰਵਾਇਆ ਵੀ ਉਹ ਕੀਤਾ ਜੇ ਸਾਲ ਪਹਿਲਾਂ ਉਸੇ ਮਤਾ ਪਾਸ ਹੋ ਗਏ ਪਰ ਇਹ ਸਰਕਾਰ ਕੋਈ ਵੀ ਲਾਗੂ ਨਹੀਂ ਕਰ ਰਹੀ ਪਤਾ ਨਹੀਂ ਇਹਨਾਂ ਨੂੰ ਕੀ ਇਹਦੇ ਵਿੱਚ ਹੀ ਜਾੜਿਆ ਅੰਸਾਰ ਜਿਸ ਕੋਈ ਪਰੇਸ਼ਾਨਾ ਮਤਲਬ ਜਿੱਥੇ ਜਿੱਥੇ ਹੈਗੇ ਨੇ ਉਸੇ ਤਰ੍ਹਾਂ ਅੰਮ੍ਰਿਤਸਰ ਨੂੰ ਵੀ ਪੇਪਰ ਦਾ ਖਾਸ ਦਾ ਦਰਜਾ ਦੇਣਾ ਚਾਹੀਦਾ ਤੇ ਜਿਹੜੇ ਹੈਗਾ ਪੁਰਾਣੀ ਅੰਮ੍ਰਿਤਸਰ ਹੈ ਉਹਦੇ ਵਿੱਚੋਂ ਸਾਰੇ ਸ਼ਰਾਬ ਦੇ ਮੀਟ ਦੇ ਠੇਕੇ ਚੁਪਨੇ ਚਾਹੀਦੇ ਇਹਨਾਂ ਸਾਡੀ ਪੁਰਜੋ ਬੇਨਤੀ ਹੈ ਵਾਹਿਗੁਰੂ ਦੀ ਖਵਾਲ ਸਾਂਭਾ ਜੀ